ਲਾਟਰੀ ਵਾਲੇ ਦੱਸ ਰਹੇ ਹਨ ਕਿ ਸਾਨੂੰ ਕਿਸ ਤਰ੍ਹਾਂ ਪਰੇਸ਼ਾਨ ਕੀਤਾ ਜਾ ਰਿਹਾ। ਸੁਣਦੇ ਆ ਉਹਨਾਂ ਦੇ ਆਪਣੇ ਜ਼ਬਾਨੀ ਕੀ ਕਹਿੰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਆ ਆਪਣਾ?
ਪਰਮਿੰਦਰ ਕੁਮਾਰ ਜੀ।
ਲੋਕੇਸ਼ਨ ਕੀ ਹੈ ਆਪਣੀ?
ਲੋਕੇਸ਼ਨ ਬਾਈ ਬਲਾਕ ਰਿਸ਼ੀ ਨਗਰ ਜੀ।
ਲੁਧਿਆਣੇ?
ਹਾਂਜੀ ਹਾਂਜੀ।
ਵੀਰ ਜੀ, ਤੁਸੀਂ ਲਾਟਰੀ ਦਾ ਕੰਮ ਕਰਦੇ ਹੋ, ਤੁਹਾਨੂੰ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਹੈਗੀਆਂ?
ਪ੍ਰੋਬਲਮ ਆ ਸਰ ਇਹੀ ਹੈ ਜੀ, ਜਿੱਦਾਂ ਗਰਮੀ ਸਰਦੀ ਅਸੀਂ ਇੱਥੇ ਬੈਠਦੇ ਹਾਂ, ਅਸੀਂ ਆਪਣਾ ਪਰਿਵਾਰ ਪਾਲ ਰਹੇ ਹਾਂ, ਪਰ ਜਿਹੜੇ ਕਈ ਡਿਸਟ੍ਰੀਬਿਊਟਰ ਕੋਈ ਆ ਕੇ ਸਾਨੂੰ ਤੰਗ ਕਰਦੇ ਆ ਵੀ ਸਾਡੀ ਕੰਪਨੀ ਦਾ ਮਾਲ ਵੇਚੋ, ਕੋਈ ਹੋਰ ਕੰਪਨੀ ਦਾ ਮਾਲ ਨਹੀਂ ਤੁਸੀਂ ਵੇਚਣਾ ਹੈਗਾ, ਅਨਲੀਗਲ ਆ ਜੀ ਕੰਪਨੀ, ਇਹ ਆ ਜੀ, ਉਹ ਆ, ਫਰੋਡ ਆ ਇਹ। ਪਰ ਜਦ ਕਿ ਸਾਡੇ ਕੋਲ ਕੰਪਨੀ ਦੇ ਪੱਕੇ ਬਿੱਲ ਹੈਗੇ ਆ, ਕੋਈ ਵੀ ਅਸੀਂ ਜਿੱਦਾਂ ਕੰਪਨੀ ਦਾ ਕੰਮ ਕਰਦੇ ਪਏ ਆ ਇੰਨੇ ਚਿਰ ਤੋਂ, ਸਾਨੂੰ ਚਾਰ ਪੰਜ ਸਾਲ ਹੋ ਗਏ ਇੱਥੇ ਬੈਠੇ ਨੂੰ ਇੱਕ ਜਗ੍ਹਾ ਤੇ, ਮੀਂਹ ਹਨੇਰੀ ਸਾਰਾ ਕੁਝ ਅਸੀਂ ਝੱਲ ਰਹੇ ਹਾਂ ਇੱਥੇ ਬੈਠ ਕੇ, ਸਾਨੂੰ ਕੋਈ ਕੰਪਨੀ ਪ੍ਰੈਫਰ ਨਹੀਂ ਦੇ ਰਹੀ, ਜਦ ਕਿ ਇੱਕ ਬੈਨਰ ਤੱਕ ਨਹੀਂ ਦੇ ਰਹੀ। ਜੇ ਅਸੀਂ ਕਿਸੇ ਦੂਸਰੀ ਕੰਪਨੀ ਦਾ ਬੈਨਰ ਲਾਉਂਦੇ ਹਾਂ ਤੇ ਉਹ ਸਾਨੂੰ ਕਹਿੰਦੇ ਵੀ ਇਹਨੂੰ ਲਾਹ ਕੇ ਸੁੱਟ ਦਿਓ, ਵੀ ਅਸੀਂ ਕੰਪਨੀ ਆਪਣਾ ਬੈਨਰ ਲਾਏਗੀ। ਤੇ ਸਾਡੇ ਨਾਲ ਇੰਨਾ ਚਿਰ ਦਾ ਵਾਅਦਾ ਕੀਤਾ ਹੋਇਆ, ਹਜੇ ਤੱਕ ਸਾਨੂੰ ਕੋਈ ਬੈਨਰ ਨਹੀਂ ਮਿਲਿਆ, ਕੁਛ ਲੈਣਾ ਨਹੀਂ ਕੋਈ ਦੇਣਾ ਨਹੀਂ। ਜਦ ਕਿ ਦੂਜੀ ਕੰਪਨੀ ਵਾਲੇ ਜਿਹਦਾ ਅਸੀਂ ਮਾਲ ਵੇਚਦੇ ਪਏ ਹਾਂ, ਸਾਨੂੰ ਹਰ ਤਿਉਹਾਰ ਦੇ ਉੱਤੇ ਕੋਈ ਨਾ ਕੋਈ ਗਿਫਟ ਦੇ ਕੇ ਜਾਂਦੇ ਆ, ਚਾਹੇ ਉਹ ਪਿਆਰ ਦੇ ਨਾਲ ਆਉਂਦੇ ਆ, ਸਾਨੂੰ ਮਿਲ ਕੇ ਜਾਂਦੇ ਆ, ਸਾਨੂੰ ਗਿਫਟ ਦੇ ਕੇ ਜਾਂਦੇ ਆ, ਸਾਨੂੰ ਬਹੁਤ ਸਹਾਨੁਭੂਤੀ ਕਰਕੇ ਜਾਂਦੇ ਆ ਵੀ ਤੁਸੀਂ ਸਾਡੇ ਨਾਲ ਸਹਿਮਤ ਹੋ, ਸਾਡੇ ਨਾਲ ਰਲ ਕੇ ਮਾਲ ਵੇਚ ਰਹੇ ਹੋ, ਸਾਡਾ ਬਹੁਤ ਸਾਥ ਦੇ ਰਹੇ ਹੋ।
ਵੀਰ ਜੀ, ਤੁਹਾਨੂੰ ਤੰਗ ਕਰਨ ਦਾ ਕਾਰਨ ਕੀ ਆ? ਕੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ?
ਨਹੀਂ ਸਰ, ਡੁਪਲੀਕੇਟ ਮਾਲ ਕਿਉਂ ਵੇਚਦੇ ਹਾਂ, ਜਦ ਕਿ ਸਾਡੇ ਕੋਲ ਪੰਜਾਬ ਸਰਕਾਰ ਗੌਰਮੈਂਟ ਦੀ ਪੂਰੀ ਇੰਪਰੂਵਮੈਂਟ ਲਿਸਟ ਹੈਗੀ ਆ, ਸਾਡੇ ਕੋਲ ਪੱਕੇ ਬਿੱਲ ਹੈਗੇ ਆ। ਸਾਨੂੰ ਇਹ ਤੰਗ ਕਰਦੇ ਆ ਵੀ ਸਾਡੀ ਕੰਪਨੀ ਦਾ ਮਾਲ ਵੇਚੋ, ਕੋਈ ਹੋਰ ਤੁਸੀਂ ਮਾਲ ਨਹੀਂ ਵੇਚਣਾ। ਜਦ ਕਿ ਪੰਜਾਬ ਸਰਕਾਰ ਦੀ ਕੋਈ ਵੀ ਬੰਪਰ ਆਉਂਦਾ ਵਾ, ਅਸੀਂ ਉਹਦੇ ਨਾਲ ਆਹ ਦੂਜੀ ਨਾਗਾਲੈਂਡ ਦੀ ਟਿਕਟ ਆ, ਅਸੀਂ ਉਹ ਵੀ ਵੇਚ ਹੀ ਰਹੇ ਹਾਂ, ਸਿੱਕਮ ਦੀ ਟਿਕਟ ਹੈਗੀ ਅਸੀਂ ਉਹ ਵੀ ਵੇਚ ਰਹੇ ਹਾਂ, ਮਿਜ਼ੋਰਮ ਦੀ, ਸਿੱਕਮ ਦੀ ਟਿਕਟ ਹੈਗੀ ਆ। ਜਦ ਕਿ ਇਹ ਸਾਨੂੰ ਦੂਜੀਆਂ ਕੰਪਨੀਆਂ ਦਾ ਮਾਲ ਕਿਉਂ ਮਨਾ ਕਰਨ ਤੋਂ ਵੇਚਦੇ ਆ? ਅਸੀਂ ਵੀ ਤਾਂ ਆਪਣਾ ਪਰਿਵਾਰ ਪਾਲਣਾ ਵਾ। ਗਾਹਕ ਸਾਡੇ ਕੋਲ ਆ ਕੇ ਮੰਗਦਾ ਵਾ ਟਿਕਟ ਦਿਓ ਸਾਨੂੰ, ਤੇ ਅਸੀਂ ਕੀ ਜਵਾਬ ਦਈਏ ਵੀ ਸਾਡੇ ਕੋਲ ਟਿਕਟ ਹੈ ਨਹੀਂ, ਜਦ ਕਿ ਸਾਡਾ ਕਾਊਂਟਰ ਲੱਗਿਆ ਹੋਇਆ ਵਾ, ਅਸੀਂ ਬੈਠੇ ਹਾਂ ਸਵੇਰ ਤੋਂ ਸ਼ਾਮ ਤੱਕ, ਅਸੀਂ ਟਿਕਟ ਵੇਚਣ ਲਈ ਬੈਠੇ ਹਾਂ।
ਵੀਰ ਜੀ, ਪਿੱਛੇ ਜੇ ਨਾ ਇੱਕ ਰੋਪੜ ਦੇ ਵਿੱਚ ਵੀ ਤੁਹਾਡੇ ਲਾਟਰੀ ਵਾਲਿਆਂ ਨੂੰ ਪਰੇਸ਼ਾਨ ਕੀਤਾ ਗਿਆ ਹੈਗਾ, ਉਹਦਾ ਸਮਾਨ ਚੱਕਿਆ ਗਿਆ। ਤੁਸੀਂ ਤੁਹਾਡਾ ਉਹਦੇ ਵਿੱਚ ਕੀ ਵਿਊ ਹੈਗਾ, ਕੀ ਕਹਿਣਾ ਚਾਹੁੰਦੇ ਤੁਸੀਂ ਉਸ ਸੰਬੰਧ ਵਿੱਚ?
ਹਾਂਜੀ ਹਾਂਜੀ ਸਰ ਦੇਖੋ, ਕੋਈ ਵੀ ਲਾਟਰੀ ਦਾ ਸਟੋਕਿਸਟ ਹੈਗੇ, ਆਪਣੇ ਪੈਸੇ ਲਾ ਕੇ ਆਪਣਾ ਕੰਮ ਕਰ ਰਿਹਾ ਵਾ, ਇਹ ਬੇਵਜ੍ਹਾ ਜਾ ਕੇ ਜੇ ਕੰਪਨੀ ਵਾਲੇ ਉਹਨਾਂ ਨੂੰ ਤੰਗ ਕਰਦੇ ਆ ਕਿ ਸਾਡੀ ਕੰਪਨੀ ਦਾ ਮਾਲ ਵੇਚੋ, ਤੁਸੀਂ ਦੂਜਾ ਨਹੀਂ ਵੇਚ ਸਕਦੇ, ਇਹ ਬਿਲਕੁਲ ਗਲਤ ਆ ਜੀ। ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ ਵੀ ਦੇਖੋ ਅੱਜ ਉਹਨਾਂ ਨਾਲ ਹੋਇਆ, ਕੱਲ੍ਹ ਕਿਸੇ ਦੇ ਨਾਲ ਵੀ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ। ਇਹ ਧੱਕਾ ਵਾ, ਇਹ ਇਹ ਸ਼ਰੇਆਮ ਧੱਕਾ ਵਾ। ਕੰਪਨੀ ਦੇ ਬੰਦੇ ਆ ਕੇ ਅੱਠ ਦਸ ਕੰਪਨੀ ਗੱਡੀ ਆ ਕੇ ਖੜ੍ਹ ਜਾਂਦੀ ਆ, ਮੁੜ ਕੇ ਆ ਕੇ ਅਗਲਾ ਜੇ ਗਾਹਕ ਜਿਹੜੇ ਸਾਡੇ ਕੋਲ ਚਾਰ ਖੜੇ ਹੁੰਦੇ ਆ, ਉਹ ਵੀ ਪਰੇਸ਼ਾਨ ਹੋ ਜਾਂਦੇ ਆ। ਉਹ ਇਹੀ ਸੋਚਦੇ ਆ ਵੀ ਪਤਾ ਨਹੀਂ ਕਿਹੜੇ ਇਨਫੈਕਸ਼ਨ ਵਾਲੇ ਟੀਮ ਆ ਗਈ ਆ, ਵੀ ਕਿਹੜੇ ਆ ਗਏ ਆ, ਵੀ ਇਹ ਗਲਤ ਗੈਰ ਕਾਨੂੰਨੀ ਕੰਮ ਕਰ ਰਿਹਾ ਬੈਠ ਕੇ ਇੱਥੇ ਜਾਂ ਕੁਝ ਕਰ ਰਿਹਾ ਵਾ, ਵੀ ਇਹ ਜਿਹੜਾ ਇੱਥੇ ਆ ਗਈ ਆ ਗੱਡੀ ਭਰ ਕੇ। ਕਈਆਂ ਦੇ ਮਨ 'ਚ ਇਹੀ ਹੁੰਦਾ ਵਾ, ਜਦ ਕਿ ਇਹ ਗਲਤ ਆ। ਹੁਣ ਜੇ ਕਿਸੇ ਦੇ ਉਹਨਾਂ ਦੇ ਨਾਲ ਧੱਕਾ ਹੋਇਆ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ। ਅਸੀਂ ਅੱਜ ਵੀ ਖੜੇ ਆ ਤੇ ਕੱਲ ਵੀ ਖੜੇ ਆ। ਕੱਲ ਨੂੰ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਵਾ, ਵੀ ਸਾਡੇ ਨਾਲ ਵੀ ਧੱਕਾ ਹੋ ਸਕਦਾ ਵਾ। ਇਸ ਕਰਕੇ ਇਹਨਾਂ ਤੇ ਨਕੇਲ ਪਾਈ ਜਾਵੇ।
ਜੇਕਰ ਬਾਈ ਦੀ ਵੀ ਇਹ ਅੱਗੇ ਹੁੰਦਾ ਰਿਹਾ ਤੇ ਤੁਸੀਂ ਕੀ ਅਗਲਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਸਟੈਪ ਇਹੀ ਹੋਏਗਾ ਸਰ, ਅਸੀਂ ਕੰਪਲੇਂਟ ਦੇਵਾਂਗੇ, ਕੰਪਲੇਂਟ ਦੇਵਾਂਗੇ ਅਸੀਂ ਜਾ ਕੇ ਇਹਨਾਂ ਦੇ ਖਿਲਾਫ ਕਿ ਸਾਨੂੰ ਬੇਵਜ੍ਹਾ ਤੰਗ ਕਰ ਰਹੇ ਆ, ਜਦ ਕਿ ਅਸੀਂ ਆਪਣੀ ਰੋਜੀ ਰੋਟੀ ਕਮਾ ਰਹੇ ਆ।
ਠੀਕ ਹੈ,
ਇਹ ਬੇਵਜ੍ਹਾ ਤੰਗ ਕਰ ਰਹੇ ਆ ਜੀ, ਆਹ ਸਾਡੀ ਕੰਪਨੀ ਦਾ ਮਾਲ ਵੇਚਣਾ ਜੀ, ਉਹ ਹੋਰ ਕੋਈ ਵੇਚਣਾ ਹੀ ਨਹੀਂ ਹੈਗਾ। ਜਦ ਕਿ ਲੀਗਲ ਆ ਸਾਰੀ ਪੰਜਾਬ ਗੌਰਮੈਂਟ ਤੋਂ, ਜਿਹੜਾ ਗੋਆ ਕੰਪਨੀ ਦਾ ਮਾਲ ਆ ਜਾਂ ਨਾਗਾਲੈਂਡ ਦਾ ਵਾ ਜਾਂ ਪੰਜਾਬ ਸਰਕਾਰ ਦਾ ਵਾ, ਸਾਰੇ ਪੰਜਾਬ ਦੇ ਮਾਲ ਆ ਨਾ ਜੀ। ਪੰਜਾਬ ਦਾ ਬਿੱਲ ਹੈਗਾ ਸਾਡੇ ਕੋਲ, ਸਾਰਾ ਕੁਝ ਹੈਗਾ ਵਾ। ਇਹ ਜਿਹੜੇ ਧੱਕਾਸ਼ਾਹੀ ਕਰਦੇ ਆ ਵੀ ਡਿਸਟ੍ਰੀਬਿਊਟਰ ਕੋਲ ਆ ਕੇ ਜਾ ਕੇ ਵੀ ਤੁਸੀਂ ਸਾਡੇ ਕੰਪਨੀ ਦਾ ਮਾਲ ਵੇਚਣਾ, ਦੂਜੀ ਕੰਪਨੀ ਦਾ ਮਾਲ ਨਹੀਂ ਵੇਚਣਾ, ਇਹ ਗਲਤ ਆ ਜੀ। ਆਪਾਂ ਤਾਂ ਇਹੀ ਚਾਹੁੰਦੇ ਆ ਵੀ ਸਾਰਿਆਂ ਦੀ ਸੋਚ ਇੱਕੋ ਹੀ ਹੋਵੇ ਬਾਈ ਠੀਕ ਆ, ਕਾਊਂਟਰ ਆ ਲਾਟਰੀ ਦਾ ਕਾਊਂਟਰ ਆ, ਲਾਟਰੀ ਦਾ ਨਾਮ ਕੀ ਆ ਜੀ? ਲਾਟਰੀ। ਚਾਹੇ ਮਿਜ਼ੋਰਮ ਆ, ਚਾਹੇ ਗੋਆ ਵਾ, ਚਾਹੇ ਗੋਲਡਨ ਆ, ਕੋਈ ਵੀ ਟਿਕਟ ਹੈਗੀ ਆ, ਇਹ ਸਾਰਿਆਂ ਨੂੰ ਵੇਚਣ ਤੇ ਮਨਾਹੀ ਨਾ ਕੀਤੀ ਜਾਵੇ। ਸਭ ਦਾ ਹੱਕ ਹੈਗਾ ਵਾ, ਗਾਹਕ ਦਾ ਵੀ ਹੱਕ ਆ ਵੀ ਉੱਥੋਂ ਆ ਕੇ ਇੱਕੋ ਕਾਊਂਟਰ ਤੋਂ ਸਾਰਾ ਸਮਾਨ ਮਿਲ ਜਾਵੇ, ਤੇ ਸਾਡਾ ਵੀ ਹੱਕ ਆ ਵੀ ਅਸੀਂ ਉਹ ਗਾਹਕ ਨੂੰ ਸੈਟਿਸਫਾਈ ਕਰੀਏ।
ਧੰਨਵਾਦ।
ਧੰਨਵਾਦ।